ਜਿੰਦਾਬਾਦ। ਸ਼੍ਰੀ ਰਮਨ ਬਹਿਲ ਜੀ ਜਿੰਦਾਬਾਦ। ਸ਼੍ਰੀ ਭਗਵੰਤ ਮਾਨ ਜੀ ਜਿੰਦਾਬਾਦ। ਅਰਵਿੰਦ ਕੇਜਰੀਵਾਲ।
ਗੁਰਦਾਸਪੁਰ ਵਾਸੀਆਂ ਨੂੰ ਖੁਸ਼ੀ ਦਾ ਮੁਕਾਮ ਹੈ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਗੁਰਦਾਸਪੁਰ ਸ਼ਹਿਰ ਦੀ ਸਾਰ ਲੈਂਦੇ ਹੋਏ ਗੁਰਦਾਸਪੁਰ ਦੀਆਂ ਜਿੰਨੀਆਂ ਸੜਕਾਂ ਵਿਦਇਨ ਮਿਊਨਿਸਪਲ ਲਿਮਟ ਨੇ, ਸਾਰੀਆਂ ਰੈਨੋਵੇਟ ਹੋਣ ਜਾ ਰਹੀਆਂ ਨੇ, ਕਾਰਪਟਿੰਗ ਹੋਣ ਜਾ ਰਹੀ ਆ, ਠੀਕ ਹੋਣ ਜਾ ਰਹੀ ਆ। ਔਰ ਸ਼ਹਿਰ ਦੇ ਵਿੱਚ ਦੋ ਤਰ੍ਹਾਂ ਦੀਆਂ ਸੜਕਾਂ ਨੇ। ਇੱਕ ਪਲਾਨ ਰੋਡਸ ਆ, ਜਿਹੜੀਆਂ PWD B&R ਦੇ ਕੰਟਰੋਲ ਦੇ ਵਿੱਚ ਨੇ, ਉਹ ਤਕਰੀਬਨ 15.65 ਕਿਲੋਮੀਟਰ ਆ ਔਰ ਦੂਸਰੀਆਂ ਜਿਹੜੀਆਂ 10 ਕਿਲੋਮੀਟਰ ਆ, ਉਹ ਨਗਰ ਕੌਂਸਲ ਗੁਰਦਾਸਪੁਰ ਦੀ ਜੁਰਿਸਡਿਕਸ਼ਨ ਥੱਲੇ ਆ। ਔਰ 15.65 ਕਿਲੋਮੀਟਰ ਜਿਹੜੀ ਸੜਕ ਆ, ਉਹ 23 ਕਰੋੜ 89 ਲੱਖ ਤੇ 73 ਹਜ਼ਾਰ ਰੁਪਈਆ ਉਹਦੇ ਤੇ ਖਰਚਾ ਆਉਣ ਦੀ ਸੰਭਾਵਨਾ ਵਾ। ਔਰ ਜਿਹੜੀ ਨਗਰ ਕੌਂਸਲ ਦੇ ਕੰਟਰੋਲ ਥੱਲੇ ਆ 10 ਕਿਲੋਮੀਟਰ, ਉਹਦੇ ਤੇ ਤਕਰੀਬਨ 8 ਕਰੋੜ ਤੇ 66 ਲੱਖ ਰੁਪਈਆ ਖਰਚਾ ਆਉਣ ਦਾ ਅਨੁਮਾਨ ਆ। ਇਹਦੇ ਵਿੱਚ ਇਸ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਇਹ ਸੁਨਿਸ਼ਚਿਤ ਕੀਤਾ ਕਿ ਇਸ ਕਾਸਟ ਦੇ ਵਿੱਚ ਜਿਹੜੀ ਉਹਦੀ ਮੇਨਟੇਨੈਂਸ ਕਾਸਟ ਆ, ਉਹ ਵੀ ਪਾ ਲਈ ਆ, ਤਾਂ ਕਿ ਜਿਹੜਾ ਠੇਕੇਦਾਰ ਜੇ ਸੜਕ ਖਰਾਬ ਹੁੰਦੀ ਹੈ ਤੇ ਓਨੇ ਪੈਸਿਆਂ ਦੇ ਵਿੱਚ ਹੀ ਠੇਕੇਦਾਰ ਉਹਨੂੰ ਕੰਪਲੀਟ ਕਰੂਗਾ। ਔਰ ਇਹਦੇ ਨਾਲ ਜਿਹੜੀਆਂ ਦੋ ਸੜਕਾਂ ਨੇ ਸ਼ਹਿਰ ਦੀਆਂ ਸਭ ਤੋਂ ਵਗਦੀਆਂ, ਜਿਹੜੀ ਪਲਾਨ ਰੋਡ ਨੇ, ਅੰਮ੍ਰਿਤਸਰ ਪਠਾਨਕੋਟ ਰੋਡ, ਉਹਨੂੰ ਚੌੜਾ ਵੀ ਕੀਤਾ ਜਾਊਗਾ ਔਰ ਦੂਸਰੀ ਗੁਰੂ ਨਾਨਕ ਬਾਗ ਤੋਂ ਲੈ ਕੇ ਜਿਹੜੀ ਅੱਬਲ ਖੈਰ ਤੱਕ ਆ, ਉਹਨੂੰ ਵੀ ਚੌੜਾ ਕੀਤਾ ਜਾਊਗਾ। ਔਰ ਜਿੱਥੇ ਜਿੱਥੇ ਲੋੜ ਪਊਗੀ, ਇੰਟਰਲੋਕਿੰਗ ਟਾਈਲਾਂ ਵੀ ਸਾਈਡ ਤੇ ਲਾਵਾਂਗੇ, ਤਾਂ ਕਿ ਜਿਹੜੇ ਸਾਡੇ ਵਪਾਰੀ ਵਰਗ ਆ, ਉਹਨਾਂ ਦੀਆਂ ਹੱਟੀਆਂ ਦੇ ਵਿੱਚ ਮਿੱਟੀ ਘੱਟਾ ਨਾ ਜਾਵੇ ਔਰ ਉਹ ਵਪਾਰ ਜਿਹੜਾ ਉਹ ਵਧੀਆ ਤਰੀਕੇ ਨਾਲ ਕਰ ਸਕਣ।
ਕਿਲੋਮੀਟਰ ਰੋਡ ਟੋਟਲ ਹੋਏਗਾ ਦੋਨੇ?
ਇਹ ਟੋਟਲ ਦੇਖੋ 15.1, 25.65 ਕਿਲੋਮੀਟਰ ਇਹ ਸਾਰੇ ਸ਼ਹਿਰ ਦੀ।
ਕਿੰਨੇ ਕਰੋੜ ਲੱਗ
ਇਹ 32.5 ਕਰੋੜ ਰੁਪਏ ਦੇ ਨਾਲ, 32.5 ਕਰੋੜ ਰੁਪਏ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਇਹਨੂੰ ਤਿਆਰ ਕਰਨ ਜਾ ਰਹੀ ਆ। ਔਰ ਇਹ ਜੇ ਤੁਸੀਂ ਇਤਿਹਾਸ ਕੱਢ ਕੇ ਵੇਖ ਲਓ ਤੇ ਇਹ ਪਹਿਲਾ ਸਮਾਂ ਹੈ, ਭਾਰਤ ਭੂਸ਼ਣ ਜੀ ਸਾਡੇ ਚੇਅਰਮੈਨ ਵੀ ਨੇ ਮਾਰਕੀਟ ਕਮੇਟੀ ਦੇ, ਉਹ ਸਾਡੇ ਸੰਗਠਨ ਦੇ ਇੰਚਾਰਜ ਨੇ, ਅੱਜ ਪਹਿਲੀ ਵਾਰ ਇੰਨਾ ਪੈਸਾ ਗੁਰਦਾਸਪੁਰ ਦੇ ਹਦੂਦ ਅਰਬ ਦੇ ਵਿੱਚ ਸੜਕਾਂ ਦੇ ਉੱਪਰ ਲੱਗਣ ਜਾ ਰਿਹਾ। ਕਦੇ ਕੋਈ ਪਿਛਲਾ ਰਿਕਾਰਡ ਕਢਾ ਕੇ ਦੇਖ ਲਓ, ਕਦੇ ਨਹੀਂ ਬਣਿਆ, ਕਿਉਂਕਿ ਸਾਡਾ ਇੱਕ ਸੁਪਨਾ ਵਾ ਵੀ ਗੁਰਦਾਸਪੁਰ ਸਾਡਾ ਇੱਕ ਨੰਬਰ ਤੇ ਹੋਵੇ, ਸਾਡੇ ਇਲਾਕੇ ਦੀ, ਸਾਡੇ ਸ਼ਹਿਰ ਦੀ ਦਿੱਖ ਹੋਵੇ, ਇੱਥੋਂ ਦੇ ਲੋਕ ਖੁਸ਼ਹਾਲ ਹੋਣ, ਲੋਕਾਂ ਦੇ ਵਪਾਰ ਵਧਣ, ਲੋਕਾਂ ਦੀਆਂ ਜ਼ਿੰਦਗੀਆਂ ਸੁਖਰਹਿਣੀਆਂ ਹੋਣ। ਔਰ ਬਹੁਤ ਵਧੀਆ ਤਰੀਕੇ ਦੇ ਨਾਲ ਅੱਜ ਮੈਂ ਸਮਝਦਾ ਵੀ ਸਰਕਾਰ ਨੇ ਉਪਰਾਲਾ ਕੀਤਾ।